ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਕੀ ਹਾਲ ਆ?
ਆ ਤੂੰ ਐ ਕਰ।
ਸਵਾਗਤ ਆ ਤੁਹਾਡਾ ਨਵੇਂ ਵਲੌਗ 'ਚ। ਤੇ ਅੱਜ ਆਪਣੇ ਆਦੇ ਪਿੰਡ ਆਏ ਆ ਗੱਠਾਂ ਚੁੱਕਣ, ਤੇ ਅੱਜ ਰਸਾਲ ਹੁਣੀ ਬਣ ਗਏ ਡਰਾਈਵਰ। ਵੇਖੋ ਇੱਧਰ ਹਰਮਨ ਸਾਡਾ ਵੀਰ ਟਰਾਲਾ ਲਿਆਇਆ ਦਸ ਫੁੱਟਾ ਹੋਵੇ ਖਲੋਤਾ, ਤੇ ਆ
ਉਹ ਹੱਥੀ ਚੁੱਕ ਕੇ ਰੱਖ ਲੋ।
ਇੱਕ ਟਰਾਲਾ ਭਰ ਦਿੱਤਾ ਵਾ, ਖਿਲਾਰਤਾ ਵਾ, ਤੇ ਹੁਣ ਦੂਜਾ ਲੱਦ ਰਹੇ ਆ। ਆ ਗੁਰਜੀਤ ਆ ਗਿਆ, ਗੁਰਜੀਤ ਇਹ ਸੱਜੀ ਸਾਡੀ ਗਵਾਂਢੀ ਮੇਰੇ ਨੇਬਰਹੁੱਡ ਮੇਰਾ।
ਕੌਣ?
ਤੇ ਆ ਸਾਡਾ ਦੂਜਾ ਲੀਬਰੋ, ਲੀਬਰੋ ਤੇ ਸੀਟਰ ਸਾਡੇ ਮੂੰਹ ਵੀ ਨਹੀਂ ਧੋਤਾ, ਡਾਇਰੈਕਟ ਹੀ ਆ ਗਏ ਆ ਖੁਸ਼ੀ ਜੀ।
ਜਿਹੜਾ ਨਾ ਹੁੰਦਾ
ਤੇ ਆਹ ਵੇਖੋ ਸਾਹ ਸਾਹ ਲੈਂਦੇ, ਚਾਹ ਪੀ ਲੈ ਦੋ ਗਲਾਸ ਤੇ ਅਜੇ ਫੇਰ ਆਖਣ ਦੇ ਸਾਹ ਲੈਣਾ, ਮੇਰਾ ਪੈਰ ਪੀੜ ਹੁੰਦਾ ਨੱਪ ਨੱਪ ਕਲੱਚ। ਬਾਕੀ ਹੁਣ ਹਰਮਨ ਵਿਖਾਵਾਂਗੇ ਦਸ ਫੁੱਟਾ ਮੋੜਦਾ ਕਿਵੇਂ ਅੰਦਰਲੀ ਬ੍ਰੇਕ ਤੇ। ਹਰਮਨ ਅੰਦਰਲੀ ਬ੍ਰੇਕ ਤੇ ਘੁਮਾ ਕੇ ਵਿਖਾਓ ਦਰਸ਼ਕਾਂ ਨੂੰ।
ਹਰਮਨਾ ਵੀ ਮੂਸਾ ਲੈ ਕੇ ਆ ਚੁੱਕਾ ਹੈ।
ਹਰਮਨ ਹੈਲੀ ਬੂਸਾ ਲੈ ਕੇ ਆ ਗਿਆ ਵਾ।
Low profile low profile check tyre check ਕੀਤੇ ਆ।
rim ਬਾਈ ਇੰਚੀ ਚੈੱਕ ਕਰੋ।
ਇੱਥੇ ਲਿਆ,
ਵੇਖੋ ਇੱਧਰ ਵੇਖ ਕਿੱਡਾ ਸਾਫ ਬੰਦਿਆ ਨਾ ਵਲੌਗ
ਇੱਥੇ ਲਿਆ। ਇੱਥੇ ਹੱਥ ਜਾਂਦਾ ਮੈਨੂੰ ਆ ਤੱਕੜੀ ਨਵੀਂ ਲਾ ਦੇ ਹਲੇ।
ਜਿੱਥੇ ਮਰਜੀ ਲੈ ਵੀ ਸਵੇਰ ਦੀ ਵਾਈ ਵੀ ਲੱਗ ਗਿਆ। ਆ ਵੇਖੋ ਮਿਹਨਤਾਂ ਆ ਤੇਰਾ। ਆ ਵੇਖੋ ਬੱਟੀ ਫੋਰ ਬਾਈ ਫੋਰ ਇੱਧਰ ਖਲੋਤਾ ਹੋਇਆ ਵੇ, ਇਹ ਤੇ ਡੱਕਦਾ ਫੋਰ ਬਾਈ ਫੋਰ।
ਚੱਲ
ਤੇ ਬਾਕੀ ਰਸਾਲ ਹੋਣੀ ਰੀਪ ਜਾਈ ਆ ਰਿਹਾ ਇੱਧਰ ਇੱਕ
ਕਿਤੇ ਮੜੀ ਰੋਜ਼ ਨਹੀਂ ਧਾਕੇ ਕੋਚ ਉਹ ਸਾਰੀ ਖੁੱਲਦੀ ਜਾਂਦੀ ਆ।
ਹਰਮਨ ਹੋਣੀ।
ਵੀਡੀਓ ਨਹੀਂ ਯਾਰ ਪਾ ਕੇ ਨਾ ਪੱਲੇ ਜਿਹੇ ਰੇੜੇ ਦੇ ਵਿੱਚ ਤੱਕੜੀ ਐਵੇਂ ਕਰੀਏ।
ਵੇਖੋ ਮਿੱਤਰੋ
ਅੱਗੋਂ ਐ ਕਰ ਡਾਊਨ ਇਹਨੂੰ, ਤੂੰ ਡਾਊਨ ਇਹਨੂੰ ਕਰ, ਪਿੱਛੇ ਕਰ ਲਾ।
ਅਜੇ ਸਾਡੇ ਬੌਸ ਨਾ ਬੌਸ ਹੁਣੀ ਨਹੀਂ ਆਏ।
ਆਉਂਦੇ
ਵੇਖੋ ਜਾਨ ਇਹ ਜਾਨ ਵੇਖੋ, ਆ ਆ ਝੋਟਾ ਆ।
ਚੱਲ ਰੁਕ ਦੇ, ਰੁਕ ਦੇ। ਯਾਰ ਹੁਣ ਤੱਕ ਦੇ ਹੱਥ ਤੱਕ। ਓਏ ਇੱਧਰ ਆ ਗੋਲੀ
ਇੱਧਰ ਵੇਖੋ ਜਾਣਾ, ਵੇਖੋ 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 ਇੱਧਰ ਪਾਵਰਾਂ ਚੈੱਕ ਕਰੋ।
ਡਾਊਨ ਕਰ, ਏ ਉਹ ਖਲੋਇਆ
ਫੋਨ ਕਰ।
ਖਲੋਇਆ ਖਲੋਇਆ।
ਇੱਧਰ ਦੇਖੋ ਪਾਵਰਾਂ, ਵਾਹ ਵਾਹ, ਆ ਝੋਟਿਆ ਹੈ ਵਾਹ।
ਯਾ ਡਾਊਨ ਕਰ ਹਰਮਨ ਨੂੰ।
ਉਧਰ ਵੇਖੋ ਵੇ, ਇੱਧਰ ਵੇਖੋ ਮਿਹਨਤਾਂ।
ਕੱਢੀ ਆ ਤੋਂ ਗਾਂਹ ਨੂੰ। ਅਰੇ ਓਏ
ਕੋਈ ਸਾਹਿਬ ਆਪ ਹੋ ਗਏ ਮੂਹਰੇ, ਹੁਣ ਰਸਾਲ ਸਾਡਾ ਥੱਲੇ ਆ ਗਿਆ। ਵੇਖੋ ਗੱਲ ਨਹੀਂ ਬਣੀ ਤੇ ਹੁਣ ਵੇਖੋ ਆਇਆ ਬੂਸਾ, ਆਇਆ ਬੂਸਾ ਬੋਲ ਕਰ ਲਈ ਹਰਮਨ ਨੇ। ਇੱਧਰ ਵੇਖੋ ਹਰਮਨ ਜਾਊ ਨਾ ਸ਼ੂਕ ਦਾ।
ਮੈਂ ਨਾ ਪੂਰਾ ਫੋਰ ਬਾਈ ਫੋਰ ਆ।
ਇਹ ਵੇਖੋ ਹਾਂ ਮਾਣ ਆ ਹਰਮਨ ਨੂੰ, ਮਾਣ ਆ ਪੂਰਾ ਵੀ ਇਹ ਜਾਊ ਝੋਟਾ ਘੁੰਮਦਾ ਹੀ।
ਅਰੇ ਫੋਰ ਬਾਈ ਫੋਰ ਉਹ ਗਾਂਹ ਤੱਕ ਨਹੀਂ ਮੈਣੀ ਯਾਰ।
ਫੋਰ ਬਾਈ ਫੋਰ ਵੇਖ ਲਓ ਹੁਣੇ ਤੂੰ ਕੋਈ ਸਾਹਿਬ ਹੋਏ ਨਹੀਂ ਜੇ ਲੇਰ ਹੋ ਜਾਂਦਾ ਤੇ।
ਲਾਰ ਆ ਮਗਰਲੀ ਗਾਂਹ ਕਰਨ ਵਾਲੀ ਆ। ਨਹੀਂ ਉਹ ਨਹੀਂ ਜਾਂਦੀ। ਜ਼ਿਆਦਾ ਇੱਧਰ ਵੇਖ। ਆਹੋ ਅੱਗੇ ਆਉਣੀ ਨਹੀਂ ਯਾਰ। ਅੱਗੇ ਬਹਿ ਜਾ।
ਇੱਧਰ ਦੇਖੋ ਨੋ ਬ੍ਰੇਕਸ। ਇਹਨੇ ਹੁਣ
ਆ ਗਾਂਹ
ਓਏ ਸੂਤਰ ਨਹੀਂ ਹੋਣਾ ਮਗਰ। ਫੋਰ ਬਾਈ ਫੋਰ ਬਹਿ ਗਿਆ, ਹੁਣ ਪਿੱਛੋਂ ਧੱਕਾਂਗੇ ਇਹਨੂੰ।
ਚੱਲ ਇਹ ਨੱਪ ਕੇ ਲੈ ਜਾ। ਚੱਲ ਤੂੰ ਇੱਥੇ ਜਾ।
ਫਾਈਨਲੀ
ਕਾਲੇ ਜਾ ਇੱਥੇ ਬਹਿ ਕੇ ਨਾਲ ਚਲਾਇਆ ਉਹਦੇ।
ਫਾਈਨਲੀ ਯਾਰ ਇੱਧਰ ਆਇਆ ਬੂਸਾ ਨੇ ਕੱਢ ਹੀ ਦਿੱਤਾ।
ਨਹੀਂ ਓਏ ਇਹਨੂੰ ਫੜ ਮੜਾ ਜਾ।
ਦੇਖੋ ਅੰਨਾ ਜਾਨ
ਜਾ ਮਾਰ। ਨਾ ਫੋਨ ਲਾਉਣਾ, ਮੈਂ ਗੱਲ ਕਰ ਲਾ ਉਹਦੇ ਨਾਲ। ਫੜੀ।
ਕਰਤਾ ਰਵਾਨਾ ਘਰ ਨੂੰ ਅਸੀਂ ਆਇਆ ਬੂਸਾ। ਤੇ ਦੇਖੋ ਸਕੂਲ
ਉਹ ਯਾਰ ਨਾਟ ਗਿਆਰਾਂ ਨਹੀਂ ਦਬਦਾ।
ਇਹ ਦਬਦਾ ਨਹੀਂ ਵੈਸੇ, ਝੋਟਾ ਏ ਝੋਟਾ।
ਝੋਟਾ ਝੋਟਾ
ਹਰਮਨ ਬਾਈ ਸਾਡਾ ਇਹ ਲਿਬਰੋ ਸਾਡੀ ਟੀਮ ਦਾ ਬਹੁਤ ਤਕੜਾ। ਦੇਖੋ ਪਿੰਡ ਦੀ ਸਵੇਰ
ਕਿੰਨੇ ਕੋ ਲੌਗ ਪਾ ਦੇ
ਵਾਧੂ ਹੁੰਦੀ।
ਲਾਈਕ।
ਹਾਂ, ਦੇਖੋ ਇਹ ਪੁੱਛਦਾ ਲਾਈਕ ਆਉਂਦੇ ਕਿ ਨਹੀਂ। ਲਾਈਕ ਆਉਂਦੇ ਤੇ ਬਣਾ ਰਹੇ। ਲਾਈਕ ਆਣਾ ਨਹੀਂ ਕੋਈ ਬੱਚੇ ਆਪਾਂ ਨੂੰ। ਦੇਖੋ
ਉਹ ਇਹਨੂੰ ਸੁਕਾ ਕੇ ਪਾਉਣਾ ਨਾ, ਬਾਹਰ ਹੀ ਸੁੱਟ ਦੇਣਾ ਫਿਰ।
ਇਹਨੂੰ ਖਿਲਾਰ ਲਈ। ਹੂੰ
ਯਾਰ ਰੇਟ ਬੰਦ ਹੀ ਪਤਾ ਨਹੀਂ ਕਿੱਥੇ
ਲਓ ਜੀ, ਪਹੁੰਚਣ ਹੀ ਵਾਲੇ ਆਪਾਂ ਹੋਮ ਟਾਊਨ ਚ, ਹਰਮਨ ਦੇ ਹੋਮ ਟਾਊਨ ਚ।
ਆ ਗਈ ਜਾਂਦੇ ਨੇ ਫਾਰਮ ਫਾਰਮ ਫਾਰਮ
ਫਾਰਮ, ਉਹ ਹਰਮਨ ਦਾ ਫਾਰਮ ਹਾਊਸ ਤੁਹਾਨੂੰ ਜਲਦ ਮਿਲਾਉਂਦੇ ਉੱਥੇ। ਬਹੁਤ ਮੱਝਾਂ ਰੱਖੀਆਂ ਹਰਮਨ ਨੇ, ਵੀਰ ਨੇ ਸਾਡੇ ਨੇ, ਮਿਹਨਤ ਬਹੁਤ ਕਰਦਾ। ਇੱਕ ਫੋਨ ਲਾਇਆ ਉਸੇ ਵੇਲੇ ਪਰਾਲੀ ਨਾਲ ਨੂੰ ਭੱਜਾ ਆਇਆ, ਕਹਿੰਦਾ ਹੁਣੇ ਆ ਗਿਆ ਵੀਰ ਜੀ। ਆ ਸਾਡੇ ਮੋੜ ਆ, ਪਹਿਲੋਂ ਵਿਕਾਸ ਵੇਖੋ, ਪਹਿਲੋਂ ਵਿਕਾਸ ਵੇਖੋ, ਇੱਧਰ ਵੇਖੋ।
ਆ ਸਾਹਮਣੇ ਕਾਲੂ ਜੀ ਲੱਗੇ।
ਉਹ ਸਾਹਮਣੇ ਸਾਡੇ ਮਿਸਤਰੀ ਜੀ ਲੱਗੇ ਆ। ਆ ਦੇਖੋ ਜੀ,
ਆ ਸਟਾਪ ਕਰ ਦਈਏ,
ਆ ਚਲੋ ਜੀ, ਹੁਣ ਗੱਡੀ ਬੈਕ ਲਵਾ ਕੇ ਮਿਲਦੇ ਤੁਹਾਨੂੰ ਜਲਦ। ਕਰ ਲਈ ਮਸਟੈਂਗ ਵੇਲੀ ਹਰਮਨ ਨੇ, ਚੱਲਦੇ ਹੁਣ।
ਫਟਾ ਤੋੜ ਬੈਠੇ।
ਫੱਟਾ ਤੋੜ ਲਿਆ, ਨੁਕਸਾਨ ਹੋ ਗਿਆ ਹੈਵੀ ਬਹੁਤ ਜ਼ਿਆਦਾ ਸਾਡਾ। ਇੱਧਰ ਵੇਖੋ, ਫੱਟੇ ਤੋੜ ਲਏ ਆ। ਚਲੋ ਕੋਈ ਨਹੀਂ। ਪਾਵਰ ਬਟਨ ਵੀ ਹੈਗਾ ਇਹਦਾ, ਪਾਵਰ ਬਟਨ ਨੱਪ ਦਈਏ ਨਾ। ਆ ਵੇਖੋ ਪਾਵਰ ਬਟਨ, ਪਿਕਅਪ ਬਹੁਤ, ਪਿਕਅਪ ਹੀ ਬਹੁਤ। ਆਹ ਸਾਹਮਣੇ ਕਵਲਜੀਤ ਸਾਡਾ ਫਰੈਂਡ, ਕਵਲਜੀਤ ਸਾਡਾ ਫਰੈਂਡ ਵੇਖੋ ਟਰੈਕ ਸੂਟ ਬਹੁਤ ਨਵੇਂ ਪਾਉਂਦਾ ਡੇਲੀ। ਇੱਧਰ ਵੇਖੋ, ਹਾਏ ਕਰ, ਹਾਏ ਕਰ, ਹਾਏ ਨਹੀਂ ਕਰਦਾ, ਸ਼ਰਮਾਉਂਦਾ ਨਾ। ਪਾਵਰ ਬਟਨ ਹਰਮਨ ਨੱਪ ਕੇ ਖਾਓ ਸਬਸਕ੍ਰਾਈਬਰਾਂ ਨੂੰ। ਇੱਧਰ ਵੇਖੋ, ਸੇਵਰ ਮੂਡ ਚ ਆਏ, ਹੁਣ ਸੇਵਰ ਮੂਡ ਚ ਹੋ ਗਿਆ, ਨਾਰਮਲ ਮੂਡ ਚ ਦੇਖੋ।
ਪੰਦਰਾਂ ਮਿੰਟਾਂ ਦੀ ਐਵਰੇਜ ਦਿੰਦਾ।
ਓ ਐਵਰੇਜ ਬਹੁਤ, ਪਿਕਅਪ ਬੜੀ ਆ ਤੇ ਪਿਕਅਪ ਬਹੁਤ ਜ਼ਿਆਦੀ ਇਹਦੀ। ਇੱਧਰ ਇੱਧਰ ਫੇਰ ਹਰਮਨ ਹੀ ਹਰਮਨ ਇਹ ਸ਼ੈਤਾਨਾ ਸ਼ੈਤਾਨ ਬਹੁਤ ਆ।
ਇਹ ਘੁੰਮਦੀ।
ਪਾਵਰ ਮੂਡ ਬਹੁਤ ਛੇਤੀ ਨੱਪਦਾ ਇਹਦਾ ਵੀ ਦਵਾ ਦਾ ਪਹੁੰਚ ਜਾਈਏ।
ਉਹ ਜੀ ਸਾਹਮਣੇ ਸਕੂਲ ਤੇ ਪਹੁੰਚ ਗਏ ਵਾਪਸ ਆਪਾਂ ਉਸੇ ਲੋਕੇਸ਼ਨ ਤੇ ਜਿੱਥੋਂ ਕੀ ਹੁਣੇ ਆਪਾਂ ਝੋਟਾ ਕੱਢਿਆ, ਜੋਰ ਪਰਖੇ ਗਏ। ਤੇ ਮਾਰੋ ਕਿੱਕਰਾਂ ਚ ਇੱਧਰ ਵੇਖੋ, ਡਰਾਈਵਰੀਆਂ ਵੇਖੋ ਵੀਰ ਦੀਆਂ।
ਆਓ
ਏ ਧਿਆਨ ਨਾਲ। ਲਓ ਜੀ ਮਿੱਤਰੋ,
ਪ੍ਰੈਸ਼ਰ ਤੇ।
ਪ੍ਰੈਸ਼ਰ ਤੇ ਆ? ਅੱਛਾ, ਦੇਖੋ ਉਹ ਸਾਹਮਣੇ ਵੀਰ ਹੋਣੀ ਆ ਬੈਠੇ ਆ ਤੇ ਉਹਨਾਂ ਨੂੰ ਡਾਇਆ ਵੀ ਵੀ ਅਸੀਂ ਸਾਹ ਲੈ ਲਈਏ। ਇੱਧਰ ਦੇਖੋ, ਧਿਆਨ ਨਾਲ ਮਾਰੋ ਕਿੱਕਰਾਂ 'ਚ ਮੇਰੇ ਵੀਰ। ਭਾਰੀ ਨੁਕਸਾਨ ਕਰ ਆਏ ਅਸੀਂ ਉੱਥੇ। ਹਾਂ, ਦੂਜਾ ਟਰਾਲਾ ਵੀ ਰੈਡੀ ਹੋ ਰਿਹਾ ਬਸ, ਇੱਕ ਲਾਈਨ ਲੱਦੀ।
ਆ ਪੱਲੀ ਵਿਛਾ ਕੇ ਤੇ ਪਾਈ ਜਾ।